ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮੈਂ Bhupinder Singh Bhaikhel. ਆਖਿਰ ਬਾਦਲ ਐਂਡ ਕੰਪਨੀ ਦਿਖਾਉਣਾ ਕੀ ਚਾਹੁੰਦੀ ਹੈ? ਇਹ ਬਾਦਲ ਧੜੇ ਦੀ ਮਜਬੂਰੀ ਹੈ ਜਾਂ ਚਾਲਾਕੀ ਕਿ ਉਸ ਨੂੰ ਆਪਣੇ ਵੱਲੋਂ ਥਾਪੇ ਹੋਏ ਜਥੇਦਾਰ ਦੀ ਤਾਜਪੋਸ਼ੀ ਸੰਗਤਾਂ ਤੋਂ ਲੁੱਕ ਕੇ ਪ੍ਰਭਾਤੀ ਢਾਈ ਵਜੇ ਕਰਨੀ ਪਈ, ਮਿੱਥੇ ਹੋਏ ਸਮੇਂ ਤੋਂ ਲਗਭਗ ਛੇ ਘੰਟੇ ਪਹਿਲਾਂ, ਜਿੱਥੇ ਨਾ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਸੀ ਤੇ ਨਾ ਹੀ ਗੁਰੂ ਪੰਥ ਦੀ ਹਾਜ਼ਰੀ। ਜੇ ਇਹੀ ਕੁਝ ਕਰਨਾ ਸੀ ਤਾਂ ਤਾਜਪੋਸ਼ੀ ਦਾ ਸਮਾਗਮ ਰੱਖਿਆ ਹੀ ਕਿਉਂ ਗਿਆ? ਜਥੇਬੰਦੀਆਂ ਨੂੰ ਕਿਉਂ ਭੇਜੇ ਗਏ ਸਨ ਸੱਦੇ ਪੱਤਰ? ਲੁੱਕ ਕੇ ਕੀਤਾ ਗਿਆ ਕੰਮ ਦੱਸਦਾ ਹੈ, ਬਾਦਲ ਧੜੇ ਨੂੰ ਪਤਾ ਹੈ ਕਿ ਉਹ ਜੋ ਕੁਝ ਕਰ ਰਹੇ ਹਨ ਸਰਾਸਰ ਗਲਤ ਹੈ। ਉਹ ਸੰਗਤ ਨੂੰ ਪ੍ਰਵਾਨ ਨਹੀਂ, ਉਹ ਸਰਬ ਪ੍ਰਵਾਨਤ ਨਹੀਂ, ਜਿਸ ਨੂੰ ਸੰਗਤ ਨੇ ਸਿਰੇ ਨਹੀਂ ਚੜਨ ਦੇਣਾ। ਉਹਨਾਂ ਨੂੰ ਇਹ ਵੀ ਪਤਾ ਹੈ ਕਿ ਹੁਣ ਬਾਦਲ ਧੜੇ ਦੀ ਜੋ ਸਾਖ ਹੈ, ਉਸ ਦੇ ਚਲਦੇ ਉਹ ਸੰਗਤ ਦੀ ਤਸੱਲੀ ਕਰਾ ਸਕਣ ਦੇ ਜੋਗੇ ਵੀ ਨਹੀਂ ਹਨ। ਇਸੇ ਲਈ ਉਹ ਸੰਗਤ ਦਾ ਸਾਹਮਣਾ ਕਰਨ ਤੋਂ ਭੱਜ ਗਏ। ਪਹਿਲਾਂ ਉਹ ਗੁਰੂ ਦੇ ਹੁਕਮ ਤੋਂ ਭੱਜੇ, ਹੁਣ ਸੰਗਤ ਤੋਂ ਵੀ ਲੁਕਦੇ ਫਿਰਦੇ ਹਨ। ਬਾਵਜੂਦ ਇਸ ਦੇ ਬਾਦਲ ਧੜੇ ਨੇ ਸਾਰੇ ਵਿਰੋਧ ਨੂੰ ਦਰਕਿਨਾਰ ਕਰਕੇ ਮਨਮਰਜ਼ੀ ਕੀਤੀ, ਚਾਲਾਕੀ ਨਾਲ ਸਾਰੇ ਪੰਥ ਨੂੰ ਟਿੱਚ ਕੀਤਾ। ਇਹ ਮਨਮਰਜ਼ੀ ਅਤੇ ਇਸ ਫੈਸਲੇ ਨੂੰ ਲਾਗੂ ਕਰਾਉਣ ਦੀ ਕਾਹਲੀ, ਉਹ ਵੀ ਸਾਰੇ Sikh ਜਗਤ ਨੂੰ ਠੇਂਗਾ ਦਿਖਾ ਕੇ, ਕੀ ਸਾਬਤ ਕਰਦੀ ਹੈ? ਕਿ ਇਸ ਨਾਲ ਬਾਦਲ ਧੜਾ ਪੰਥ ਦੀ ਸਿਆਸਤ ਤੇ ਕਾਬਜ਼ ਬਣਿਆ ਰਹੇਗਾ? ਕਿ ਉਹ ਮੁੜ ਪੰਥ ਵਿੱਚ ਆਪਣਾ ਗੁਆਚਿਆ ਹੋਇਆ ਵਕਾਰ ਬਹਾਲ ਕਰ ਲਵੇਗਾ? ਪਿਛਲੀਆਂ ਪੰਥ ਵਿਰੋਧੀ ਕਰਤੂਤਾਂ ਨੂੰ ਸੰਗਤਾਂ ਸ਼ਾਇਦ ਮੁਆਫ ਕਰਨ ਨੂੰ ਤਿਆਰ ਵੀ ਹੁੰਦੀਆਂ ਨਜ਼ਰ ਆ ਰਹੀਆਂ ਸਨ, ਪਰ ਦੋ ਦਸੰਬਰ ਦੇ ਬਾਅਦ ਦੇ ਇਸ ਧੜੇ ਦੇ ਤੇਵਰ ਹੀ ਇਹਨਾਂ ਲਈ ਹੁਣ ਉਬਲਦੇ ਤੇਲ ਦੇ ਕੜਾਹੇ ਬਣ ਚੁੱਕੇ ਹਨ। ਜਿਨ੍ਹਾਂ ਨੂੰ ਪਹਿਲਾਂ ਮਾੜਾ ਮੋਟਾ ਸ਼ੱਕ ਸੀ, ਹੁਣ ਤਾਂ ਉਹਨਾਂ ਨੂੰ ਵੀ ਸਾਫ਼ ਦਿਸ ਰਿਹਾ ਹੈ। ਉਹ ਵੀ ਪੁੱਛਦੇ ਹਨ, ਇਹ ਹੋ ਕੀ ਰਿਹਾ ਹੈ? ਜਿੰਨੀਆਂ ਮਰਜ਼ੀ ਦਲੀਲਾਂ ਘੜੀਆਂ ਜਾਣ, ਜੋ ਮਰਜ਼ੀ ਤਰਕ ਦਿੱਤੇ ਜਾਣ, ਅੰਨ੍ਹਿਆਂ ਨੂੰ ਵੀ ਦਿਸ ਰਿਹਾ ਹੈ ਕਿ ਦੋ ਦਸੰਬਰ ਦੇ ਸ੍ਰੀ Akaal ਤਖਤ ਸਾਹਿਬ ਦੇ ਹੁਕਮਨਾਮਿਆਂ ਤੋਂ ਕੌਣ ਬੇਮੁਖ ਹੋਇਆ। ਹੁਕਮਨਾਮਾ ਸੁਣਾਉਣ ਵਾਲੇ ਜਥੇਦਾਰਾਂ ਨੂੰ ਤੰਗ, ਪਰੇਸ਼ਾਨ, ਜ਼ਲੀਲ ਕਰਕੇ ਬਰਖਾਸਤ ਕਰਨ ਦੇ ਪਿੱਛੇ ਮਕਸਦ ਕੀ ਹੈ? ਐਨਾ ਝੂਠ ਫਰੇਬ, ਐਨੀਆਂ ਚਾਲਾਂ, ਚਤਰਾਈਆਂ, ਤਿਕੜਮਬਾਜ਼ੀਆਂ, ਐਨੀ ਧੌਂਸਬਾਜ਼ੀ। ਅੱਜ ਹਾਲਾਤ ਇਹ ਹਨ ਕਿ ਸੰਗਤ ਤੋਂ ਲੁਕਦੇ ਫਿਰਦੇ ਹਨ। ਲੁੱਕ ਕੇ ਕੀਤੀ ਗਈ ਤਾਜਪੋਸ਼ੀ Sikh ਇਤਿਹਾਸ ਦਾ ਕਾਲਾ ਦਿਨ ਬਾਅਦ ਵਿੱਚ ਹੈ, ਪਹਿਲਾਂ ਇਹ ਬਾਦਲ ਧੜੇ ਦੇ ਮੂੰਹ ਤੇ ਪੁੱਤੀ ਹੋਈ ਕਾਲਖ ਹੈ, ਜੋ ਇਹ ਆਪਣੇ ਫੈਸਲਿਆਂ ਨੂੰ ਸੰਗਤ ਦੇ ਸਾਹਮਣੇ ਲਾਗੂ ਕਰਨ ਜੋਗੇ ਵੀ ਨਹੀਂ ਬਚੇ। ਕਾਲਖ ਉਹਨਾਂ ਦੇ ਮੂੰਹ ਤੇ ਵੀ ਹੈ ਜੋ ਸਭ ਕੁਝ ਜਾਣਦੇ ਹੋਏ ਵੀ ਪੰਥ ਵਿਰੋਧੀ ਫੈਸਲੇ ਵਿੱਚ ਭਾਗੀਦਾਰ ਬਣਦੇ ਹਨ, ਭਲੇ ਹੀ ਉਹ ਗਿਆਨੀ ਕੁਲਦੀਪ ਸਿੰਘ ਗੜਗੱਜ ਹੀ ਹਨ।
ਦਿਮਾਗੀ ਦਿਵਾਲੀਏਪੁਣੇ ਦੀ ਇੰਤਹਾ ਦੇਖੋ। ਜਥੇਦਾਰ Akaal ਤਖਤ ਨੂੰ ਕੱਢਣ ਲਈ ਤਾਂ ਇਲਜ਼ਾਮ ਲਗਾਏ ਗਏ ਹਨ, ਜਦਕਿ ਜਥੇਦਾਰ ਕੇਸਗੜ੍ਹ ਲਈ ਤਾਂ ਇਲਜ਼ਾਮ ਵੀ ਨਹੀਂ ਹਨ ਇਹਨਾਂ ਪਾਸ। ਉਹਨਾਂ ਨੂੰ ਕਿਉਂ ਕੱਢਿਆ ਗਿਆ? ਗਿਆਨੀ ਰਘਬੀਰ ਸਿੰਘ ਤੇ ਜੋ ਇਲਜ਼ਾਮ ਲਗਾਏ ਗਏ ਹਨ, ਜਿਸ ਤਰ੍ਹਾਂ ਲਗਾਏ ਗਏ ਹਨ, ਉਹ ਐਨੇ ਬੇਹੂਦਾ ਅਤੇ ਨਿਰਾਧਾਰ ਹਨ ਕਿ ਸੁਣ ਕੇ ਹਾਸਾ ਆਉਂਦਾ ਹੈ। ਇਹੀ ਕੁਝ ਹੁਣ ਇਹਨਾਂ ਨਵੇਂ ਥਾਪੇ ਕਾਰਜਕਾਰੀ ਜਥੇਦਾਰ ਤੋਂ ਕਰਾਉਣਾ ਹੈ, ਜਿਵੇਂ ਕਿ ਪਹਿਲਾਂ ਹੀ ਸੰਕੇਤ ਮਿਲਣੇ ਸ਼ੁਰੂ ਹੋ ਗਏ ਹਨ। ਨਵੇਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਆਪਣੇ ਪਹਿਲੇ ਹੀ ਸੰਦੇਸ਼ ਵਿੱਚ ਸੱਤ ਮੈਂਬਰੀ ਕਮੇਟੀ ਨੂੰ ਨਿੱਕੇ ਮੋਟੇ ਮਸਲਿਆਂ ਦੀ ਸ਼੍ਰੇਣੀ ਵਿੱਚ ਲਿਆ ਖੜਾ ਕੀਤਾ ਹੈ ਤੇ ਜਲਦ ਹੀ ਇਸ ਵਿੱਚ ਫੇਰ ਬਦਲ ਵੀ ਕੀਤੇ ਜਾਣਗੇ। ਇਹ ਸੰਕੇਤ ਵੀ ਉਹਨਾਂ ਨੇ ਦਿੱਤਾ ਹੈ। ਕੋਈ ਨਵੇਂ ਬਣੇ ਸਿਆਣੇ ਬਿਆਣੇ ਜਥੇਦਾਰ ਤੋਂ ਪੁੱਛੇ ਕਿ ਹੁਕਮਨਾਮੇ ਵਿੱਚ ਨਿੱਕੇ ਮੋਟੇ ਦਾ ਵੀ ਕੀ ਭੇਦ ਹੁੰਦਾ ਹੈ? ਕੁਲਦੀਪ ਸਿੰਘ ਗੜਗੱਜ ਬਾਰੇ ਦੱਸਿਆ ਗਿਆ ਹੈ ਕਿ ਉਹਨਾਂ ਨੂੰ ਗੁਰਮਤਿ ਦੀ, ਗੁਰੂ ਪੰਥ ਪਰੰਪਰਾ ਦੀ ਸਮਝ ਹੈ। ਉਹ ਪੰਥਕ ਸਿਆਸਤ ਵਿੱਚ ਆਏ ਨਿਘਾਰ ਬਾਰੇ ਵੀ ਕਾਫੀ ਕੁਝ ਬੋਲਦੇ ਰਹੇ ਹਨ ਅਤੇ ਲੈਕਚਰਾਂ 'ਚ ਸੰਗਤ ਨੂੰ ਜਾਗਰਤ ਵੀ ਕਰਦੇ ਰਹੇ ਹਨ। ਇਸ ਸਭ ਦੇ ਬਾਵਜੂਦ ਜੇ ਗੜਗੱਜ ਜੀ ਨੇ ਜਥੇਦਾਰੀ ਸੰਭਾਲ ਲਈ ਹੈ, ਤਾਂ ਪਹਿਲੀ ਨਜ਼ਰ ਵਿੱਚ ਤਾਂ ਉਹ ਵੀ ਮੌਕਾ ਪ੍ਰਸਤ ਹੀ ਸਾਬਤ ਹੋ ਗਏ ਹਨ, ਜਿਨ੍ਹਾਂ ਵਹਿੰਦੀ ਗੰਗਾ ਨੂੰ ਮਾਰਨ ਲਈ ਹਰ ਸੱਚਾਈ ਤੋਂ ਅੱਖਾਂ ਮੀਟ ਲਈਆਂ ਹਨ। ਸਮੁੱਚੇ ਪੰਥ ਨੂੰ ਪਿੱਠ ਦਿਖਾਉਣ 'ਚ ਵੀ ਰੱਤੀ ਭਰ ਵੀ ਪਰਹੇਜ਼ ਨਹੀਂ ਕੀਤਾ। ਸਿਆਸਤਦਾਨਾਂ, ਖਾਸ ਤੌਰ ਤੇ ਬਾਦਲ ਧੜੇ ਦੀ ਗੁਰੂ ਅਤੇ ਗੁਰੂ ਪੰਥ ਪ੍ਰਤੀ ਬੇਮੁਖੀ ਹੁਣ ਸਾਨੂੰ ਹੈਰਾਨ ਨਹੀਂ ਕਰਦੀ, ਲੇਕਿਨ ਗੜਗੱਜ ਜੀ ਵਰਗੇ ਸੂਝਵਾਨ ਛਵੀ ਵਾਲੇ ਪ੍ਰਚਾਰਕਾਂ ਦੇ ਪੰਥ ਵਿਰੋਧੀ ਨਿਰਣੈ ਜ਼ਰੂਰ ਪਰੇਸ਼ਾਨ ਕਰਨ ਵਾਲੇ ਹਨ। ਐਨੀ ਵੱਡੀ ਪਦਵੀ ਦਾ ਆਫਰ ਕਿਸੇ ਨੂੰ ਵੀ ਨਾ ਕਰਨਾ ਮੁਸ਼ਕਿਲ ਹੋ ਜਾਂਦਾ ਹੈ। ਦੁਨਿਆਵੀ ਪਦਵੀਆਂ ਲਈ ਇਹ ਠੀਕ ਹੋ ਸਕਦਾ ਹੈ, ਪਰ ਗੁਰੂ ਦੇ ਸਿੱਖ ਲਈ ਰਹਾਓ। ਜੇ ਉਹ ਵਾਕਈ ਭੈ ਭਾਵਨੀ ਵਾਲਾ ਗੁਰੂ ਦਾ ਸਿੱਖ ਹੈ, ਤਾਂ ਇਹ ਇਮਤਿਹਾਨ ਦੀ ਘੜੀ ਹੈ, ਖਾਸ ਤੌਰ ਤੇ ਜਦ ਪੰਥ ਨੂੰ ਕਰੜੇ ਨਿਰਣੇ ਲੈਣ ਦੀ ਲੋੜ ਹੋਵੇ, ਉਹ ਵੀ ਉਸ ਵਕਤ ਜਦ ਕਿ ਉਹਨਾਂ ਨੂੰ ਵੀ ਪਤਾ ਹੈ ਕਿ ਬੀਤੇ ਦਹਾਕਿਆਂ ਵਿੱਚ ਤਖਤ ਸਾਹਿਬਾਨਾਂ ਅਤੇ ਜਥੇਦਾਰਾਂ ਨਾਲ ਕੀ ਸਲੂਕ ਕੀਤਾ ਗਿਆ ਹੈ। ਪਰਚੀਆਂ ਲਿਫਾਫਿਆਂ ਚੋਂ ਨਿਕਲੇ ਜਥੇਦਾਰ ਅਤੇ ਜਥੇਦਾਰਾਂ ਨੂੰ ਤਲਬ ਕਰਕੇ ਗੁਰੂ ਪੰਥ ਦਰੋਹੀ ਫੈਸਲਿਆਂ ਦਾ ਹਸ਼ਰ ਉਹਨਾਂ ਦੇ ਸਾਹਮਣੇ ਹੈ। ਸਿਆਸਤਦਾਨਾਂ ਦੇ ਨਿਰਦੇਸ਼ਾਂ ਤੇ ਸੁਣਾਏ ਫੈਸਲਿਆਂ ਕਰਕੇ ਜਥੇਦਾਰਾਂ ਦੀ ਹੋਈ ਥੂ-ਥੂ ਦੀ ਪੀੜਾ ਵੀ ਉਹਨਾਂ ਮਹਿਸੂਸ ਕੀਤੀ ਹੋਣੀ ਹੈ। ਕਿਵੇਂ ਇਸਤੇਮਾਲ ਦੇ ਮਗਰੋਂ ਜ਼ਲੀਲ ਕਰਕੇ ਜਥੇਦਾਰਾਂ ਨੂੰ ਕੱਢਿਆ ਗਿਆ। ਇਹ ਸਭ ਜਾਣਨ ਦੇ ਬਾਵਜੂਦ ਬੰਦ ਕਮਰਿਆਂ ਵਿੱਚ ਮਸ਼ਵਰੇ ਕਰਕੇ ਮਿਲੀ ਆਫਰ ਨੂੰ ਕਬੂਲ ਕਰ ਲੈਣਾ ਨਿੱਜੀ ਲਾਲਸਾ ਤਾਂ ਹੋ ਸਕਦੀ ਹੈ, ਪੰਥ ਹਿੱਤ ਨਹੀਂ। ਗੜਗੱਜ ਜੀ ਦਾ ਸਿਆਸੀ ਸ਼ਤਰੰਜ ਦਾ ਮੋਹਰਾ ਬਣ ਕੇ ਸਾਹਮਣੇ ਆਉਣਾ ਹੀ ਆਪਣੇ ਆਪ ਵਿੱਚ ਸਵਾਲ ਖੜੇ ਕਰਦਾ ਹੈ।
ਅੱਜ ਪੰਥ ਜਿਸ ਦੌਰ ਤੋਂ ਗੁਜ਼ਰ ਰਿਹਾ ਹੈ, ਅਜਿਹੇ ਹਾਲਾਤਾਂ ਵਿੱਚ ਜਦ ਮਸਲਾ ਹੀ ਇਹੀ ਹੈ ਕਿ ਸਿਆਸਤਦਾਨਾਂ ਨੇ ਪੰਥਕ ਸੰਸਥਾਵਾਂ ਤੇ ਕਬਜ਼ਾ ਕੀਤਾ ਹੋਇਆ ਹੈ ਅਤੇ ਸੰਸਥਾਵਾਂ ਦੀ ਨਿਵੇਕਲੀ ਮਰਿਆਦਾਵਾਂ ਦਾ ਘਾਣ ਕੀਤਾ ਹੈ, ਉਸ ਵਕਤ ਇੱਕ ਸਿਦਕੀ ਸਿੰਘ ਦਾ ਕੀ ਫਰਜ਼ ਬਣਦਾ ਹੈ ਕਿ ਉਹ ਬੰਦ ਕਮਰਿਆਂ ਵਿੱਚ ਮਿਲੀ ਆਫਤ ਨੂੰ ਚੁੱਪ ਕਰਕੇ ਲਾਲਚੀ ਬਣ ਕੇ ਸਵੀਕਾਰ ਕਰ ਲਵੇ ਜਾਂ ਗੁਰੂ ਵਿਵੇਕ ਦੀ ਕਸੌਟੀ ਤੇ ਨਿੱਜੀ ਹਿੱਤ ਅਤੇ ਪੰਥ ਦੇ ਹਿੱਤ ਨੂੰ ਤੋਲ ਕੇ ਦੇਖੇ? ਗੁਰੂ ਮਹਾਰਾਜ ਨੇ ਗੜਗੱਜ ਜੀ ਨੂੰ ਇਹ ਮੌਕਾ ਦਿੱਤਾ ਵੀ ਸੀ। ਜਿਵੇਂ ਕਲਗੀਧਰ ਮਹਾਰਾਜ ਆਪ ਸੰਤਰੀ ਬਣ ਕੇ ਭਾਈ ਜੋਗੇ ਨੂੰ ਬਚਾਉਣ ਆਏ ਸਨ ਅਤੇ ਭਾਈ ਜੋਗਾ ਜੀ ਗੁਰੂ ਦੇ ਭੈ ਵਿੱਚ ਆ ਕੇ ਵਿਭਚਾਰ ਤੋਂ ਬਚ ਗਏ ਸਨ, ਲੇਕਿਨ ਗੜਗੱਜ ਜੀ ਇਹ ਮੌਕਾ ਗਵਾ ਚੁੱਕੇ ਹਨ। ਗੁਰੂ ਨੇ ਆਪ ਸੰਗਤੀ ਰੂਪ ਵਿੱਚ ਸਮੁੱਚੀ Khalsa ਫੌਜ ਨੇ ਬਾਗੀ ਅਕਾਲੀਆਂ ਦੇ ਫੈਸਲੇ ਦਾ ਵਿਰੋਧ ਕੀਤਾ, ਲੇਕਿਨ ਗੜਗੱਜ ਜੀ ਨੇ ਨਾ ਆਪਣੇ ਗਿਆਨ ਦੀ ਸੁਣੀ ਅਤੇ ਨਾ ਹੀ ਗੁਰੂ ਪੰਥ ਦੀ। ਸਭ ਕੁਝ ਚੁੱਪ ਚੁਪੀਤੇ ਸਵੀਕਾਰ ਕਰ ਲਿਆ। ਗੁਰੂ ਪੰਥ ਦੇ ਭਾਰੀ ਵਿਰੋਧ ਦੇ ਸੁਰ ਵੀ ਉਹਨਾਂ ਦੀ ਅੰਤਰ ਆਤਮਾ ਨੂੰ ਜਗਾ ਨਹੀਂ ਸਕੇ। ਉਹ ਚੁੱਪ ਚੁਪੀਤੇ ਲੁੱਕ ਕੇ ਗੁਰੂ ਗ੍ਰੰਥ ਅਤੇ ਗੁਰੂ ਪੰਥ ਦੀ ਗੈਰ ਹਾਜ਼ਰੀ ਵਿੱਚ ਸਾਜ਼ਿਸ਼ੀ ਤੌਰ ਤੇ ਕੀਤੀ ਜਾਣ ਵਾਲੀ ਆਪਣੀ ਤਾਜਪੋਸ਼ੀ ਲਈ ਵੀ ਤਿਆਰ ਹੋ ਗਏ। ਜਥੇਦਾਰੀ ਲੈਣ ਲਈ ਜੋ ਤਰੀਕਾ ਉਹਨਾਂ ਅਖਤਿਆਰ ਕੀਤਾ ਹੈ, ਆਪਣੀ ਤਾਜਪੋਸ਼ੀ ਲਈ ਉਹਨਾਂ ਸੰਗਤ ਨੂੰ ਅਣਸੁਣਿਆ ਕੀਤਾ ਹੈ, ਸੱਚ ਤੋਂ ਅੱਖਾਂ ਮੀਟੀਆਂ ਹਨ, ਆਪਣੇ ਸਿਆਸੀ ਆਕਾਵਾਂ ਦੀ ਜ਼ਿੱਦ ਪੁਗਾਉਣ ਵਾਲੀ ਸਾਜ਼ਿਸ਼ੀ ਤਾਜਪੋਸ਼ੀ ਦਾ ਹਿੱਸਾ ਬਣ ਕੇ ਇਸ ਸੀਟ ਤੇ ਬਿਰਾਜਮਾਨ ਹੋਏ ਹਨ। ਇਹ ਗੜਗੱਜ ਜੀ ਹੀ ਦੱਸ ਸਕਦੇ ਹਨ ਕਿ ਹੁਣ ਸੰਗਤ ਉਹਨਾਂ ਤੇ ਕਿਵੇਂ ਭਰੋਸਾ ਕਰੇ, ਉਹ ਕਿਵੇਂ ਪੰਥ ਹਿੱਤ ਲਈ ਅਗਵਾਈ ਦੇ ਯੋਗ ਹੋਣਗੇ। ਅੰਗਰੇਜ਼ੀ ਦੀ ਕਹਾਵਤ ਹੈ, "Once a liar is always liar." ਮੰਨ ਵੀ ਲਿਆ ਜਾਵੇ ਕਿ ਗੜਗੱਜ ਜੀ ਦੇ ਮਨ ਵਿੱਚ ਪੰਥ ਦੇ ਹਿੱਤ ਦੀ ਕੋਈ ਯੋਜਨਾ ਹੈ, ਜਿਸ ਨੂੰ ਲਾਗੂ ਕਰਨ ਲਈ ਉਹਨਾਂ ਬਾਦਲ ਧੜੇ ਦੀਆਂ ਸਾਰੀਆਂ ਸ਼ਰਤਾਂ ਮੰਨ ਲਈਆਂ, ਪਰ ਮੌਜੂਦਾ ਨਿਜ਼ਾਮ ਦੇ ਚਲਦੇ ਉਹ ਕਿੰਨੇ ਕਾਮਯਾਬ ਹੋ ਸਕਣਗੇ, ਇਹ ਉਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਹੈ। ਜੋ ਗਿਆਨੀ ਰਘਬੀਰ ਸਿੰਘ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਸਾਰੇ ਸਿੱਖਾਂ ਤੇ ਲਾਗੂ ਨਹੀਂ ਹੋਣ ਦੇ ਕਟਾਕਸ਼ ਤਾਨੇ ਨੂੰ ਅਤੇ ਸੱਤ ਮੈਂਬਰੀ ਤੋਂ ਪੰਜ ਮੈਂਬਰੀ ਰਹਿ ਗਈ ਕਮੇਟੀ ਨੂੰ ਦਿੱਤੇ ਥਾਪੜੇ ਨੂੰ ਬਰਦਾਸ਼ਤ ਨਹੀਂ ਕਰ ਸਕੇ, ਉਹ ਨਵੇਂ ਜਥੇਦਾਰ ਦੇ ਕਿਸੇ ਨਿਰਪੱਖ ਨਜ਼ਰੀਏ ਨੂੰ ਕਿਵੇਂ ਬਰਦਾਸ਼ਤ ਕਰ ਲੈਣਗੇ? ਉਹ ਚਾਹ ਕੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਖੁਦਮੁਖਤਿਆਰੀ ਲਈ ਪੰਥਕ ਇਕੱਠ ਜਾਂ ਸਰਬੱਤ Khalsa ਨਹੀਂ ਬੁਲਾ ਸਕਣਗੇ। ਅਹੁਦਾ ਤਾਂ ਉਹਨਾਂ ਨੇ ਲੈ ਲਿਆ ਹੈ, ਹਸ਼ਰ ਲਈ ਵੀ ਤਿਆਰ ਰਹਿਣ। ਹਾਲਾਂਕਿ ਪਹਿਲੀ ਪ੍ਰੀਖਿਆ ਤਾਂ ਉਹ ਫੇਲ ਹੋ ਚੁੱਕੇ ਹਨ, ਹਲੇ ਵੀ ਉਹਨਾਂ ਕੋਲ ਮੌਕਾ ਹੈ। ਉਹ ਚੁਣ ਸਕਦੇ ਹਨ ਕਿ ਉਹਨਾਂ ਸਿਆਸੀ ਆਕਾਵਾਂ ਦੇ ਜਥੇਦਾਰ ਬਣਨਾ ਹੈ ਜਾਂ ਪੰਥ ਦੇ ਸੱਚੇ ਸਿਪਾਹ ਸਾਲਾਰ। ਇੱਕ ਪਾਸੇ ਜ਼ਹਾਲਤ ਹੈ ਤੇ ਦੂਜੇ ਪਾਸੇ ਪੰਥ ਦੀਆਂ ਅਸੀਸਾਂ ਤੇ ਗੁਰੂ ਦੀਆਂ ਖੁਸ਼ੀਆਂ। ਦੇਖਣਾ ਹੈ ਉਹ ਕੀ ਚੁਣਦੇ ਹਨ।
ਤਾਜਪੋਸ਼ੀ ਤੋਂ ਪਹਿਲਾਂ ਪੰਥ ਦੀ ਆਵਾਜ਼ ਨੂੰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਨਹੀਂ ਸੁਣਿਆ। ਬਾਦਲ ਧੜਾ ਇਸ ਨੂੰ ਆਪਣੇ ਵੱਲੋਂ ਖੂਨੀ ਟਕਰਾਅ ਤੋਂ ਬਚਾ ਲੈਣ ਦੀ ਸਿਆਣਪ ਦੱਸ ਰਿਹਾ ਹੈ, ਜਦਕਿ ਪੰਥ ਬਾਦਲ ਧੜੇ ਦੀ ਹਠ ਧਰਮੀ ਭਰੀ ਬੇਸ਼ਰਮੀ ਚਲਾਕੀ ਵਜੋਂ ਇਸ ਨੂੰ ਲੈ ਰਿਹਾ ਹੈ। ਇਹਨਾਂ ਹੀ ਖਬਰਾਂ ਨਾਲ ਸੋਮਵਾਰ ਦੀਆਂ ਪੰਜਾਬੀ ਅਖਬਾਰਾਂ ਵਿੱਚ ਛਪੀਆਂ ਖਬਰਾਂ ਤਾਂ ਇਹੀ ਸਾਬਤ ਕਰਦੀਆਂ ਹਨ, ਪੰਥ ਹੁਣ ਆਪਣੀ ਸਿਰਮੌਰ ਸੰਸਥਾਵਾਂ ਦੀ ਬੇਪਤੀ ਹੋਰ ਬਰਦਾਸ਼ਤ ਨਹੀਂ ਕਰੇਗਾ। ਅੱਜ ਦੀਆਂ ਖਬਰਾਂ ਤੇ ਇੱਕ ਨਜ਼ਰ। ਅਜੀਤ ਦੇ ਪਹਿਲੇ ਪੇਜ ਦੀ ਹੈਡਿੰਗ, ਜਥੇਦਾਰਾਂ ਨੂੰ ਅਹੁਦਿਆਂ ਤੋਂ ਹਟਾਉਣ ਵਿਰੁੱਧ ਵਿਆਪਕ ਰੋਸ, ਅਕਾਲੀ ਦਲ ਵਿੱਚ ਵੱਡੀ ਪੱਧਰ ਤੇ ਬਗਾਵਤ, ਅਕਾਲੀ ਦਲ ਦੇ ਕਈ ਆਗੂਆਂ ਵੱਲੋਂ ਅਸਹਿਮਤੀ ਦਾ ਪ੍ਰਗਟਾਵਾ ਅਤੇ ਅਸਤੀਫੇ। ਨਾਲ ਹੀ ਨਿਹੰਗ ਜਥੇਬੰਦੀਆਂ ਦੀ ਤਾਜਪੋਸ਼ੀ ਨੂੰ ਰੋਕਣ ਲਈ ਸਾਰੀਆਂ ਧਿਰਾਂ ਨੂੰ ਸ੍ਰੀ ਅਨੰਦਪੁਰ ਸਾਹਿਬ ਪਹੁੰਚਣ ਦੀ ਅਪੀਲ ਵੀ ਪਹਿਲੇ ਪੇਜ ਦੀ ਹੈਡਲਾਈਨ ਬਣੀ। ਲਗਭਗ ਇਹੀ ਖਬਰਾਂ ਅਕਾਲੀ ਪੱਤਰਿਕਾ, ਰੋਜ਼ਾਨਾ ਪਹਿਰੇਦਾਰ ਅਤੇ ਰੋਜ਼ਾਨਾ ਸਪੋਕਸਮੈਨ ਦੇ ਮੁੱਖ ਪੇਜ ਤੇ ਪੜ੍ਹਨ ਨੂੰ ਮਿਲੀਆਂ। ਇਹੀ ਨਹੀਂ, ਬਾਦਲ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੁੰਦੜ ਵੱਲੋਂ ਵਿਰੋਧ ਕਰ ਰਹੇ ਅਕਾਲੀ ਆਗੂਆਂ ਨੂੰ ਧਮਕੀਆਂ ਦਿੱਤੀਆਂ ਗਈਆਂ। ਜਥੇਦਾਰ ਹਟਾਉਣ ਦਾ ਵਿਰੋਧ ਕਰਨ ਵਾਲੇ ਬਿਆਨਾਂ ਦਾ ਲਿਆ ਗੰਭੀਰ ਨੋਟਿਸ, ਕਿਹਾ ਕੋਈ ਵੀ ਪਾਰਟੀ ਤੋਂ ਉੱਪਰ ਨਹੀਂ। ਇੱਕ ਖਬਰ ਮੁਤਾਬਕ ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਣ ਨੇ ਵੀ ਖੁਦ ਨੂੰ ਅੰਤਰੰਗ ਕਮੇਟੀ ਦੇ ਜਥੇਦਾਰਾਂ ਨੂੰ ਹਟਾਉਣ ਦੇ ਫੈਸਲੇ ਤੋਂ ਕੀਤਾ ਵੱਖ। ਉਹਨਾਂ ਕਿਹਾ ਕਿ ਫੈਸਲੇ ਦਾ ਪੱਤਰ ਉੱਪਰੋਂ ਹੀ ਬਣ ਕੇ ਆਇਆ ਸੀ ਅਤੇ ਮੈਨੂੰ ਇਸ ਭਰੋਸੇ 'ਚ ਨਹੀਂ ਲਿਆ ਗਿਆ। ਸੂਤਰਾਂ ਮੁਤਾਬਕ ਅੰਤਰੰਗ ਕਮੇਟੀ ਦੇ ਫੈਸਲੇ ਤੇ ਮੁੱਖ ਸਕੱਤਰ ਦੀ ਮੋਹਰ ਲੱਗਣੀ ਹੁੰਦੀ ਹੈ। ਸਰਦਾਰ ਮੰਨਣ ਦੇ ਮੁਤਾਬਕ ਉਹਨਾਂ ਇਹਨਾਂ ਹੁਕਮਾਂ ਤੇ ਦਸਤਖਤ ਨਹੀਂ ਕੀਤੇ। ਲੁੱਕ ਕੇ ਕੀਤੀ ਤਾਜਪੋਸ਼ੀ ਮਗਰੋਂ ਸੰਗਤਾਂ ਦੀ ਪ੍ਰਤੀਕਿਰਿਆ ਨਾਲ ਭਰੇ ਅੱਜ ਦੇ ਪੰਜਾਬੀ ਅਖਬਾਰਾਂ ਯਾਨੀ ਮੰਗਲਵਾਰ ਗਿਆਰਾਂ ਮਾਰਚ ਦੀਆਂ ਅਖਬਾਰਾਂ ਤੇ ਵੀ ਨਜ਼ਰਸਾਨੀ ਜ਼ਰੂਰੀ ਬਣਦੀ ਹੈ। ਇਸੇ ਨਾਲ ਦਿਓ ਇਜਾਜ਼ਤ, ਪਾਓ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਕਿਉਂ ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਹੀ ਹੁੰਦਾ ਆਇਆ ਹੈ ਸਿੱਖੀ ਦਾ ਵਿਰੋਧ? ਤੁਰਕਾਂ ਤੋਂ ਲੈ ਕੇ ਮੁਗਲਾਂ ਤੱਕ ਖੁਰਾ ਖੋਜ ਮਿਟਾਉਣ ਦੀ ਮੁਹਿੰਮ, ਮਿਲਾਵਟ ਰਲਾਉਣ ਦੀ ਮੁਹਿੰਮ। ਤਿਲਕ ਜੰਜੂ ਦੇ ਰਾਖੇ ਸੀ, ਪਰ ਪਹਾੜੀ ਰਾਜੇ ਬਣੇ ਦੁਸ਼ਮਣ। ਉਹਨਾਂ ਹੀ ਜ਼ਰਾਇਮ ਪੇਸ਼ਾ ਕੌਮ ਕਿਹਾ ਜਿਨ੍ਹਾਂ ਲਈ ਜਾਨਾਂ ਵਾਰ ਗਏ ਸਨ। ਆਖਿਰ Sikh ਹਮੇਸ਼ਾ ਕਿਉਂ ਰਹੇ ਨਿਸ਼ਾਨੇ ਤੇ? ਜੇ ਜਾਣਨਾ ਹੈ ਸੱਚ ਤਾਂ ਪੜ੍ਹੋ ਨਾਵਲ ਦਾ ਐਨਵੀਡ ਟਰੁੱਥ। ਇਹ ਐਮਾਜ਼ਨ ਤੇ ਉਪਲਬਧ ਹੈ। ਕਿੰਡਲ ਅਤੇ ਹੋਰ ਆਨਲਾਈਨ ਬੁੱਕ ਸਾਈਟ ਤੇ ਵੀ ਪੜ੍ਹਿਆ ਜਾ ਸਕਦਾ ਹੈ। ਇਸ ਦਾ ਪੰਜਾਬੀ ਰੂਪ ਨਿਰਵੈਰੇ ਸੰਗ ਵੈਰ, ਪ੍ਰਕਾਸ਼ਕ ਹਨ ਸਿੰਘ ਬ੍ਰਦਰਸ ਅੰਮ੍ਰਿਤਸਰ।